ਮੈਂ ਵਿਧਾਨ ਸਭਾ ਦੇ ਵਿੱਚ ਇਹ ਗੱਲ ਕਹਿਤੀ ਸੀ ਸਾਹਮਣੇ اپੋਜੀਸ਼ਨ ਦੇ ਲੀਡਰ ਬਾਜਵਾ ਸਾਹਿਬ ਸੀ ਮੈਂ ਕਿਹਾ ਬਾਜਵਾ ਸਾਹਿਬ ਕਹਿੰਦੇ ਤੁਸੀਂ ਕਿੱਥੋਂ ਆ ਗਏ ਯਾਰ ਕਹਿੰਦੇ ਬਾਜਵਾ ਸਾਹਿਬ ਕਹਿੰਦੇ ਤੁਸੀਂ ਕਿੱਥੋਂ ਆ ਗਏ ਮੈਂ ਕਿਹਾ ਜੀ ਅਸੀਂ ਅੱਕੇ ਹੋਏ ਅਸੀਂ ਤਾਂ ਦੁਖੀ ਹੋ ਕੇ ਆਏ ਹੋਏ ਆ ਜੀ ਕੋਈ ਬਾਲਾ ਖੁਸ਼ੀ ਨੂੰ ਨਹੀਂ ਆਏ ਜੇ ਤੁਸੀਂ ਚੱਜ ਦੇ ਨਿਕਲਿਆ ਹੁੰਦੇ ਸਾਨੂੰ ਆਉਣ ਦੀ ਲੋੜ ਹੀ ਨਹੀਂ ਪੈਣੀ ਸੀ ਹਉ ਤੁਹਾਨੂੰ ਬਥੇਰਾ ਦੇਖ ਲਿਆ ਜੀ 5 ਸਾਲ ਉਹ 5 ਸਾਲ ਆ 5 ਸਾਲ ਉਹ 5 ਸਾਲ ਆ ਜੂ ਤੁਸੀਂ ਲੁੱਟਿਓ ਹੀ ਗਏ ਹੋ ਲੁੱਟਿਓ ਹੀ ਗਏ ਹੋ ਫਿਰ ਕਿਸੇ ਨਾ ਕਿਸੇ ਨੂੰ ਤਾਂ ਉੱਠਣਾ ਪੈਣਾ ਸੀ ਨਾ ਵੀ ਚਲੋ ਯਾਰ ਆਪਾਂ ਵੀ ਕਾਗਜ਼ ਭਰ ਕੇ ਦੇਖ ਲੈਂਦੇ ਆ ਕਾਗਜ਼ੀ ਭਰਨੇ ਹੁੰਦੇ ਨੇ ਇਹਨਾਂ ਨੂੰ ਐਸੀ ਇਹਨਾਂ ਨੂੰ ਕਾਗਜ਼ ਨਹੀਂ ਭਰਨੇ ਆਉਂਦੇ ਅਸੀਂ ਵੀ ਕਾਗਜ਼ ਭਰਤੇ ਫਿਰ ਜਦੋਂ ਕਾਗਜ਼ ਭਰਤੇ ਚੰਨੀ ਨਾ ਚੰਨੀ ਨੋਰਾਤਾ ਕੁੱਦਿਆ ਨੇ ਬਾਦਲ ਨੂੰ ਘਰਾਤਾ ਸੁਖਬੀਰ ਬਾਲ ਪਤਾ ਨਹੀਂ ਕਿਤੋਂ ਹਾਰ ਗਿਆ ਮੁਜੀਠੀਏ ਤੇ ਨਜੂ ਸਿੱਧੂ ਇੱਕੋ ਮਸ਼ੀਨ ਚ ਰਕੜੇਗੇ ਜੇ ਤੂੰ ਕਾਗਜ਼ ਫਿਰਨੇ ਆਗੇ ਨਾ ਫਿਰ ਸਾਰੇ ਹੀ ਮਾਂਜੇਗੇ ਮਲੂਕਾ ਹਾਰ ਗਿਆ ਪੱਟਲ ਹਾਰ ਗਈ ਜੀ ਆ ਫਲਾਨਾ ਵੀ ਹਾਰ ਗਈ ਹਾਂ ਮੈਂ ਤਾਂ ਜਿੱਦੇ ਰਿਜ਼ਲਟ ਦੇਖਦਾ ਸੀ ਮੈਂ ਕਿਹ ਕੋਈ ਬਚਿਆ ਵੀ ਐ ਨਾ ਚੋ ਯਾਰ ਜੋ ਤੁਸੀਂ ਭਈ ਕਮਾਲ ਕੀਤੀ ਹੈ ਲੋਕੋ ਜ਼ਿੰਦਗੀ ਚ ਮੈਂ ਤਾਂ ਕਦੇ ਦੇਖਿਆ ਨਹੀਂ ਆਪਦੀ ਜ਼ਿੰਦਗੀ ਚ ਸੋਚਿਆ ਵੀ ਨਹੀਂ ਸੀ ਸੱਤ ਜਨਮ ਲੈ ਲੂੰਗਾ ਹਰ ਸਾਹ ਦਾ ਧੰਨਵਾਦ ਕਹੀ ਜਾਵਾਂ ਤਾਂ ਵੀ ਤੁਹਾਡੇ ਪਿਆਰ ਦਾ ਕਰਜ਼ਾ ਨਹੀਂ ਨਹੀਂ ਮੈਂ ਲਾ ਸਕਦਾ ਸੁਣਿਆ ਅਸੀਂ ਮੈਂ ਵੀ ਲੋਕਤੰਤਰ ਚ ਲੋਕ ਵੱਡੇ ਹੁੰਦੇ ਨੇ ਪਰ ਅੱਖੀ ਅੱਖੀ ਦੇਖਿਆ 10 ਮਾਰਚ 2022 ਨੂੰ ਵੀ ਲੋਕ ਬਹੁਤ ਵੱਡੇ ਹੁੰਦੇ ਨੇ ਯਾਰ ਉਹ ਫਿਰਦੇ ਨੇ ਹੁਣ ਜਬਕਦੇ ਉਹ ਕਾਲੀ ਦਲ ਦੇ ਦੋ ਤਿੰਨ ਟੋਟੇ ਹੋ ਗਏ ਦੋ ਤਿੰਨ ਹੋਰ ਹੋਣਗੇ ਹੁਣ ਆਪਸ ਚ ਲੜਨ ਲੱਗ ਗਏ ਉਹਨੂੰ ਕੁਝ ਕਹੀ ਜਾਂਦਾ ਉਹਨੂੰ ਕਹੀ ਜਾਂਦਾ ਉਹ ਕਹਿੰਦਾ ਮੈਂ ਕਾਲੀਦਾਲਾ ਕਹਿੰਦਾ ਮੈਂ ਕਾਲੀਦਾਲਾ ਕੋਈ ਆਏ ਕਹਿੰਦੇ ਵੀ ਮੈਂ ਪੰਜਾਬ ਆ ਵੀ ਮੈਂ ਪੰਜਾਬ ਵਾਸਤੇ ਗੱਲ ਕਰੂੰਗਾ ਨਾ ਜੀ ਹੁਣ ਮੈਂ ਬਣੂੰਗਾ ਮੈਂ ਬਣੂੰਗਾ ਕਾਂਗਰਸ ਵੀ ਇਹੀ ਕਹੀ ਜਾਂਦੀ ਹੈ ਕਾਂਗਰਸ ਤਾਂ 7-8 ਮੁੱਖ ਮੰਤਰੀ ਫਿਰਦੇ ਤੁਰੇ ਹੈਨਾ ਮੈਂ ਬਣੂੰਗਾ ਮੈਂ ਬਣੂੰਗਾ ਤੂੰ ਤਾਂ ਸਟੇਜ ਤੇ ਲੜ ਪੈਂਦੇ ਨੇ ਬਿਆ ਕੁਰਸੀ ਮੇਰੀ ਉਹ ਕੁਰਸੀ ਉਹਦੀ ਕਿਉਂ ਮੇਰੀ ਇੱਧਰਲੇ ਪਾਸੇ ਕਿਉਂ ਉਹਦੀ ਇੱਧਰਲੇ ਪਾਸੇ ਕੋਈ ਐਂ ਲੜਪੰਦੇ ਨੇ ਇਹਨਾਂ ਦੀਆਂ ਲੜਾਈਆਂ ਕੁਰਸੀਆਂ ਦੀਆਂ ਨੇ ਸਾਡੀਆਂ ਲੜਾਈਆਂ ਆਮ ਲੋਕਾਂ ਦੀ ਜ਼ਿੰਦਗੀ ਦੀਆਂ ਨੇ 55000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਤੁਹਾਡਾ ਪੁੱਤ ਖੜਾ ਹੈ ਤੁਹਾਡਾ ਭਾਈ ਖੜਾ ਹੈ 55000 ਸਰਕਾਰੀ ਨੌਕਰੀਆਂ ਥੋੜੇ ਚ ਵੀ ਆਉਣਗੇ ਜਿਨ੍ਹਾਂ ਦੇ ਰਿਸ਼ਤੇਦਾਰਾਂ ਨੂੰ ਜਾਂ ਕਿਸੇ ਦੇ ਕਰਦਿਆਂ ਨੂੰ ਕੋਈ ਨੌਕਰੀ ਮਿਲੀ ਹੋ 1 ਰੁਪਈਆ ਸਾਬਤ ਕਰ ਦਿਓ ਕਿ 1 ਰੁਪਈਆ ਲੱਗ ਗਿਆ ਯਾਰ ਭਗਵਾਨ ਤਮਨ ਨੂੰ ਚਾਹ ਪੀਉਣੀ ਪੈ ਗਈ 1 ਰੁਪਈਏ ਦੀ ਨੌਕਰੀ ਤਾਂ ਮਿਲ ਗਈ ਪਰ ਭਗਵਾਨ ਤਮਨ ਨੂੰ 1 ਰੁਪਈਏ ਦੀ ਚਾਹ ਪੀਉਣੀ ਪੈ ਗਈ ਸਾਬਤ ਕਰ ਦਿਓ ਜੀ ਇਹ ਗੱਲ ਕਹਿਣੀ ਬਹੁਤ ਸੌਖੀ ਹੈ ਜਨਾਬ ਨਿਭਾਉਣੀ ਬਹੁਤ ਔਖੀ ਹੈ ਸਪਾਰਿਸ਼ ਦੱਸ ਦਿਓ ਵੀ ਕਿਸੇ ਐਮ.ਐਲ.ਏ ਵੀ ਸਪਾਰਸ਼ ਜਾਂ ਮੰਤਰੀ ਦੀ ਸਪਾਰਸ਼ ਲੱਗ ਗਈ ਸਾਡੇ ਮੁੰਡੇ ਦੇ ਨੰਬਰ ਵੱਧ ਸੀ ਘੱਟ ਵਾਲਾ ਲੈ ਗਿਆ ਕਿਉਂਕਿ ਉਹਨੂੰ ਐਮ.ਐਲ.ਏ ਜਾਣਦਾ ਸੀ ਜਾਂ ਮੰਤਰੀ ਜਾਣਦਾ ਇੱਕ ਇੱਕ ਬੰਦਾ ਖੜਾ ਕਰ ਦਿਓ ਜੀ ਮੈਂ ਚੈਲੰਜ ਕਰਦਾ ਇੱਕ 55000 ਚੋਂ ਇੱਕ ਬੰਦਾ ਖੜਾ ਕਰ ਸੱਚੀ ਨੀਤੀ ਨਾਲ ਕੰਮ ਕਰਨਾ ਚਾਹੀਦਾ ਫਿਰ ਜੇ ਆਇਆ ਅਸੀਂ ਵੀ ਐ ਕਰਨ ਲੱਗ ਗਏ ਫਿਰ ਉਹਨਾਂ 'ਚ ਤੇ ਆਪਣੇ 'ਚ ਫਰਕ ਹੀ ਰਹਿ ਗਈ ਫਰਕ ਕੀ ਰਹਿ ਗਿਆ ਫਿਰ ਲੋਕ ਕਹਿੰਦੇ ਯਾਰ ਫਿਰ ਉਹ ਉਹਨਾਂ ਤੋਂ ਖੜਾ ਛੜਾਉਣ ਵਾਸਤੇ ਇਹ ਲੈ ਆਏ ਸੀ ਇਹ ਵੀ ਉਹੇ ਜੇ ਨਿਕਲੇ ਯਾਰ ਕੁਝ ਤਾਂ ਡਿਫਰੈਂਟ ਹੋਵੇ ਕੁਝ ਤਾਂ ਨਵਾਂ ਹੋਵੇ ਫਿਰ ਉਹੀ ਬਿਜਲੀ ਉਹੀ ਜੈਂਪਰ ਉਹੀ ਤਾਰਾਂ ਉਹੀ ਫਿਊਜ ਉਹੀ ਟਰਾਂਸਫਾਰਮਰ ਉਹੀ ਗ੍ਰਿਡ ਆਉਂਦੀ ਹੈ ਨਾ ਫਿਰ ਦਿਨੇ ਮੋਟਰ ਵਾਲੀ ਰਾਤ ਨੂੰ ਮੱਛਰ ਤੂੰ ਗੋਡੇ ਖਵਾਉਣ ਦੀ ਲੋੜ ਤਾਂ ਨਹੀਂ ਪੈਂਦੀ ਸੱਪਾਂ ਦੀਆਂ ਸਰੀਆਂ ਦੀ ਮਦਦ ਦੀ ਲੋੜ ਤਾਂ ਨਹੀਂ ਪੈਂਦੀ ਦੇ ਨਹੀਂ ਦੇ ਦੋ ਆਪੇ ਘਰੇ ਆਵੇ ਉਹ ਆਪੇ ਆ ਕੇ ਉਹ ਮੈਨੂੰ ਤਾਂ ਮੈਂ ਕਿਤੇ ਚਲਾ ਗਿਆ ਥੇ ਖਮਾਣੋ ਕੋਲ ਇੱਕ ਪਿੰਡ ਜਿੱਚ ਖੇਤ ਨਾ ਖੇਤ ਬੈਠੇ ਸੀ ਉਹ ਮੈਂ ਖੇਤ ਬੜਾ ਵਧੀਆ ਲੱਗਦਾ ਯਾਰ ਬੜੇ ਵਧੀਆ ਦਰਖਤ ਲਾਏ ਹੋਏ ਨੇ ਖੇਤ ਚੱਲਦੇ ਆ ਖੇਤ ਗਏ ਚਲੋ ਉੱਥੇ ਬੈਠੇ ਬਜ਼ੁਰਗ ਉਹਨਾਂ ਨੇ ਗਾਹਾਂ ਟੈਲੀਫੋਨ ਜੇ ਕਰਤੇ ਹੋਰ ਇਕੱਠੇ ਹੋ ਗਏ ਚਲੋ ਮੈਂ ਥੋੜਾ ਜਿਹਾ ਟਾਈਮ ਹੈਗਾ ਸੀ ਮੈਂ ਚਲ ਘੰਟਾ ਹੋਰ ਲਾ ਲੈਣੇ ਆ ਉਹ ਇੱਕ ਬਜ਼ੁਰਗ ਕਹਿੰਦਾ ਕਹਿੰਦਾ ਲੈ ਸਾਡੇ ਪਿੰਡ ਦਾ ਇੱਕ ਬੁੜਾ ਉਹ ਆਥਣੇ ਸ਼ਾਮ ਨੂੰ ਮੋਟਰ ਤੇ ਆਉਂਦਾ ਸਾਈਕਲ ਲੈ ਕੇ ਝੋਲਾ ਲੈ ਕੇ ਤਿੰਨੇ ਗ੍ਰਿਪ ਕੱਢ ਕੇ ਲੈ ਜਾਂਦਾ ਕਹਿੰਦਾ ਕਿ ਤੇ ਆਟੋਮੈਟਿਕ ਹੀ ਨਾ ਚੱਲ ਪੇ ਰਾਤ ਨੂੰ ਯਾਰ ਪਾਣੀ ਪਹਿਲਾਂ ਹੀ ਬਹੁਤ ਹੋਇਆ ਪਿਆ ਮੈਂ ਕਿਹਾ ਅੱਛਾ ਜੀ ਕਹਿੰਦਾ ਹਾਲਾਤ ਨੇ ਅਮਾਵਾ ਪੈਣਾ ਬੈਠੀਏ ਨੇ ਮੈਂ ਚੁੱਲ੍ਹੇ ਦੀ ਗੱਲ ਕੀਤੀ ਐ ਤੂੰ ਪਹਿਲਾਂ ਬਿਰੋ ਬਿਜਲੀ ਫ੍ਰੀ ਕਰਤੀ 600 ਜੁੰਡ ਕਿਸੇ ਦਾ 3500 ਬਿਲਾਉਂਦਾ ਸੀ ਕਿਸੇ ਦਾ 3000 ਕਿਸੇ ਦਾ 2500 ਬਚ ਗਿਆ ਬਚ ਗਿਆ ਤਾਂ ਇਨਾਂ ਕੋਲੇ ਬਚ ਗਿਆ ਨਾ ਇਹ ਫਿਰ ਉਹਨੂੰ ਕਿਤੇ ਹੋਰ ਵਰਤਦਿਆਂ ਨੇ ਜਵਾਕ ਵਾਸਤੇ ਫੀਸ ਜਾ ਕੁਈ ਕੱਪੜੇ ਲਿਆਂਦੇ ਜਾਂ ਕੋਈ ਕੁੜੀ ਐ ਸਹੁਰਿਆਂ ਆਈ ਐ ਉਹਨੂੰ ਕੁਛ 100 ਰੁਪਈਆ ਉਹਦੀ ਪਰਚ ਪਾਤਾ ਆਪਣੀ ਰੀਤੀ ਰਿਵਾਜ ਨੇ ਇਹ ਹਨਾ ਹੁੰਦਾ ਕਿ 100 ਰੁਪਈਆ ਨਾਲ ਕਿਹੜਾ ਕੁਝ ਹੋ ਜਾਂਦਾ ਪਰ ਐ ਵੀ ਬਚਤਕ ਇਹਨਾਂ ਨੂੰ ਮਾਣ ਮਹਿਸੂਸ ਤਾਂ ਹੋਇਆ ਕਿੱਥੇ ਐ ਕਰਦੀਆਂ ਸੀ ਵੀ 100 ਰੁਪਈਆ ਹੈ ਨਹੀਂ ਕੁੜੀ ਖਾਲੀ ਹੱਥ ਕਿਵੇਂ ਤੋਰੀਏ ਤੇ ਇਦਾਂ ਹੀ ਇਦਾਂ ਹੀ ਬਿਜਲੀ ਹੋ ਗਈ ਆ ਹਸਪਤਾਲ ਫਰੀ ਹੋ ਗਏ ਔਰ ਕਿੰਨਾ ਸੋਹਣਾ ਹਸਪਤਾਲ ਬਣਾਇਆ ਤੂੰ ਜਾ ਕੇ ਆਇਓ ਮੈਂ ਕਹੇ ਨਹੀਂ ਕਹਿੰਦਾ ਕਿ ਬਿਮਾਰ ਹੋ ਕੇ ਜਾਣਾ ਹੁੰਦਾ ਬੈਸੀ ਜਾ ਕੇ ਵੀ ਦੇਖ ਕੇ ਆਓ ਵੀ ਐਨੇ ਸੋਹਣੇ ਕੈਨੇਡਾ ਅਮਰੀਕਾ ਚ ਤਾਂ ਮੈਂ ਦੇਖੇ ਸੀਗੇ ਇਹ ਹਸਪਤਾਲ ਜੋ ਫੈਸਿਲਿਟੀਆਂ ਜੋ ਮਸ਼ੀਨਾਂ ਡਾਕਟਰ ਸਾਹਿਬ ਇੱਕ ਤਾਂ ਸਾਡੇ ਦੋਨੇ ਹੀ ਡਾਕਟਰ ਨੇ ਨਾ ਆ ਵੀ ਡਾਕਟਰ ਐ ਉਧਰ ਹੋ ਵੀ ਜਾਂਦਾ ਸਾਰੇ ਡਾਕਟਰਾਂ ਨਾਲ ਠੀਕ ਐ ਸਾਡੇ ਡਾਕਟਰ ਬਲਜੀਤ ਕੌਰ ਵੀ ਐ ਡਾਕਟਰ ਆਮਨ ਅਮ ਜੋ ਤਾਂ ਅਰੋੜ ਆਪਣੀ ਮੋਗੇ ਵਾਲੀ ਹੈ ਡਾਕਟਰ ਤਾਂ ਖਾਸੇ ਨੇ ਆਪਣੇ ਕੋਲੇ 13 14 ਡਾਕਟਰ ਐ ਐਮਐਲਏ ਨੇ ਮਤਲਬ ਤੁਹਾਡੀ ਸਿਹਤ ਨੂੰ ਕੋਈ ਖਤਰਾ ਨਹੀਂ ਸੋ ਫੇਰ ਉਹੀ ਕਹਿਣਾ ਚੰਗੇ ਭਲੇ ਡਾਕਟਰ ਸੀ ਚੰਗੇ ਭਲੇ ਕਲੀਨਿਕ ਚੱਲਦੇ ਸਾਨੂੰ ਕੀ ਲੋੜ ਸੀ ਇੱਧਰ ਆਉਣ ਦੀ ਜੇ ਕਿਤੇ ਇਹਨਾਂ ਦੀਆਂ ਕਰਤੂਤਾਂ ਠੀਕ ਨਿਕਲਿਆ ਹੁੰਦੀਆਂ ਤਾਂ ਆਇਆ ਜੀ ਹੁਣ ਕਹਿੰਦੇ ਕਿਉਂ ਆ ਗਏ ਅਸੀਂ ਕਿਹਾ ਹੁਣ ਤਾਂ ਆ ਗਏ ਫਿਰ ਹੁਣ ਕੰਮ ਵੀ ਸਿੱਖ ਗਏ ਜੀ ਹੁਣ ਨਹੀਂ ਹੁਣ ਤਾਂ ਮੈਂ ਕਹਾਂ ਕੰਮ ਵੀ ਸਿੱਖ ਗਏ ਪੌਣੇ 4 ਸਾਲ ਹੋਣ ਲੱਗੇ ਨੇ ਮੁੱਖ ਮੰਤਰੀ ਬਣਿਆ ਨੂੰ ਹੁਣ ਨਹੀਂ ਐ ਕਹਿ ਸਕਦੇ ਵੀ ਤਜਰਬਾ ਨਹੀਂ ਹੈਗਾ ਤਜਰਬਾ ਦੀ ਇਥੇਰਾ ਹੋ ਗਿਆ ਹੁਣ ਲੋਕ ਵੀ ਕਹਿਣ ਲੱਗੇ ਕਹਿੰਦੇ ਮੇਰੇ ਕੰਨ ਜੇ ਚ ਕਹਿ ਦਿੰਦੇ ਨੇ ਉਹ ਸਿੱਧਾ ਤਾਂ ਨਹੀਂ ਕਹਿੰਦੇ ਜਦੋਂ ਗੱਡੀ ਚ ਨੇੜੇ ਤੜੇ ਜਾਣਾ ਗਾਹਾਂ ਦੀ ਤਿਆਰੀ ਕਰ ਲੋ ਗਾਹਾਂ ਈ ਬਸ ਗਾਹਾਂ ਈ ਬਸ